ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ pendu tv. ਕੱਲ੍ਹ ਹੀ ਖਬਰ ਸੁਣਦੀ ਖਬਰ ਆਈ ਹੈ, ਜਿਹੜੇ ਬਲਕੌਰ ਸਿੰਘ ਦੇ ਬਾਪੂ ਬਲਕੌਰ ਸਿੰਘ ਦੇ ਬੱਚੇ ਨੇ ਜਨਮ ਲਿਆ ਹੈ। ਗਾਣਾ ਵੀ ਆਇਆ ਸੀ ਇੱਕ, ਕਹਿੰਦੇ ਵੱਡੇ ਪੈਰੀ ਗਿਆ ਛੋਟੇ ਪੈਰੀ ਆ ਜਾ, ਤੇ ਛੋਟੇ ਪੈਰੀ ਸਿੱਧੂ ਮੂਸੇ ਛੋਟਾ ਭਰਾ ਜਿਹਨੇ ਜਨਮ ਲਿਆ ਏ। ਇਹ ਕਹਿੰਦੇ ਨੇ, ਲੋਕ ਕਹਿ ਰਹੇ ਨੇ ਸਿੱਧੂ ਮੂਸੇਵਾਲਾ ਦੁਬਾਰੇ ਆ ਗਿਆ ਏ। ਉਹਨਾਂ ਦੇ ਘਰੇ ਰੌਣਕਾਂ ਲੱਗੀਆਂ ਨੇ, ਖੁਸ਼ੀਆਂ ਦੁਬਾਰੇ ਆਈਆਂ ਨੇ, ਬੱਚੇ ਨੇ ਜਨਮ ਲਿਆ ਹੈ। ਤੇ ਤੁਸੀਂ ਰੇਹੜੀ ਲੱਗੀ ਦੇਖ ਸਕਦੇ ਹੋ ਤੇ punjab ਦੇ ਵਿੱਚ ਵੀ ਖੁਸ਼ੀ ਮਨਾਈ ਜਾ ਰਹੀ ਹੈ ਤੇ ਹਵੇਲੀ ਦੇ ਵਿੱਚ ਵੀ ਲੋਕ ਭੰਗੜਾ ਪਾ ਰਹੇ ਨੇ, ਗਿੱਧਾ ਪਾ ਰਹੇ ਨੇ ਤੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਦੁਬਾਰਾ ਖੁਸ਼ੀਆਂ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਆਈਆਂ ਨੇ ਤੇ ਤੁਸੀਂ ਇਹ ਰੇਹੜੀ ਲੱਗੀ ਦੇਖ ਸਕਦੇ ਹੋ, ਜੂਸ ਵਾਲੀ ਰੇਹੜੀ ਆ। ਬਾਈ ਖਰੌੜੀ ਪਿੰਡ ਦੇ ਨੇ ਤੇ ਸਿੱਧੂ ਮੂਸੇਵਾਲਾ ਜਿਹੜਾ ਉਹਦੇ ਘਰੇ ਜਨਮ ਲਿਆ ਛੋਟੇ ਬੱਚੇ ਨੇ ਬਾਪੂ ਬਲਕੌਰ ਸਿੰਘ ਦੇ, ਤੇ ਉਹ ਖੁਸ਼ੀ ਦੇ ਵਿੱਚ ਚਾਹ ਦਾ ਲੰਗਰ ਚਲਾਇਆ ਤੇ ਲੱਡੂ ਵੰਡ ਰਹੇ ਨੇ ਬਾਈ। ਗੱਲਬਾਤ ਕਰਦੇ ਆ ਬਾਈ ਜੀ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।
ਬਾਈ ਜੀ, ਜੋ ਬੱਚਾ ਹੋਇਆ ਸਿੱਧੂ ਮੂਸੇਵਾਲਾ ਦੇ ਘਰੇ ਬਾਪੂ ਬਲਕੌਰ ਸਿੰਘ ਦੇ, ਕਹਿੰਦੇ ਸੀ ਵੀ ਉਹਨਾਂ ਵੀ ਸਿੱਧੂ ਮੂਸੇਵਾਲਾ ਦਾ ਛੋਟਾ ਭਰਾ ਆ ਗਿਆ।
ਹਾਂਜੀ।
ਤੇ ਖੁਸ਼ੀਆਂ ਆਈਆਂ ਨੇ ਘਰੇ, ਉਹਦੀ ਯਾਦ ਵਿੱਚ ਤੁਸੀਂ ਲੰਗਰ ਲਾਇਆ?
ਹਾਂ ਜੀ, ਉਹਦੀ ਖੁਸ਼ੀ ਵਿੱਚ ਇਹ ਲੰਗਰ ਲਾਇਆ ਜੀ, ਛੋਟੇ ਸਿੱਧੂ ਦੇ ਆਉਣ ਦੀ ਖੁਸ਼ੀ 'ਚ। ਤੇ ਵਧਾਈਆਂ ਬਾਪੂ ਬਲਕੌਰ ਨੂੰ ਤੇ ਮਾਤਾ ਚਰਨ ਕੌਰ ਨੂੰ। ਸਾਡੇ ਵੱਲੋਂ ਜਿੰਨੇ ਕੁ ਸਾਤੇ ਹੋ ਸਕਿਆ ਅਸੀਂ ਲੰਗਰ ਦੀ ਸੇਵਾ ਪਾਣੀ ਦੀ ਕਰ ਰਹੇ ਹਾਂ ਜੀ।
ਮਤਲਬ ਸਿੱਧੂ ਮੂਸੇਵਾਲਾ ਖੁਸ਼ੀ ਦੇ ਵਿੱਚ, ਉਹਦੇ ਜਨਮ ਦੀ ਖੁਸ਼ੀ ਦੇ ਵਿੱਚ ਤੁਸੀਂ ਲੰਗਰ ਲਗਾਇਆ ਵਾ।
ਹਾਂਜੀ।
ਚਾਹ ਦਾ ਲੰਗਰ ਹੈ
ਤੇ ਲੱਡੂਆਂ ਦਾ ਜੀ, ਚਾਹ ਦਾ ਤੇ ਲੱਡੂਆਂ ਦਾ ਜੀ।
ਵੈਸੇ ਕੰਮ ਕਾਰ ਆ ਜੀ ਆਪਣਾ, ਤੁਸੀਂ ਰੇਹੜੀ ਵੀ ਲਗਾਈ ਹੋਈ ਹੈ, ਫੋਟੋ ਲਗਾਈਆਂ ਕਾਫੀ, ਤਕੜੇ ਫੈਨ ਲੱਗਦੇ ਹੋ ਸਿੱਧੂ ਮੂਸੇਵਾਲੇ ਦੇ।
ਹਾਂ ਜੀ, ਮੈਨੂੰ ਤਾਂ ਸਬੱਬ ਬਣਿਆ ਹੀ ਨਹੀਂ ਹੈਗਾ, ਇੰਨੇ ਨੂੰ ਭਾਣਾ ਵਰਤ ਗਿਆ। ਆਪਾਂ ਨੇ ਜੂਸ ਬਾਰ ਦਾ ਕੰਮ ਕਰਿਆ ਹੋਇਆ ਜੀ ਉਹਨਾਂ ਦੇ ਨਾਂ ਤੇ ਜੂਸ ਦਾ, ਤੇ ਇਹ ਤਾਂ ਗੰਨੇ ਦਾ ਵੀ ਜੂਸ ਦੇ ਰੇਹੜੀ ਲਾਈ ਆਪਾਂ ਪਿਛਲੇ ਸਾਲ, ਐਤਕੀ ਨਵਾਂ ਪ੍ਰੋਜੈਕਟ ਆ ਤਿਆਰ ਕਰਿਆ ਜੀ, ਫਲ ਫਰੂਟ ਦਾ ਸਾਰੇ ਕਾਸ ਦਾ।
ਕਿੰਨੀ ਕੁ ਖੁਸ਼ੀ ਹੋਈ ਹੈ ਵੀ ਹੁਣ ਦੁਬਾਰੇ ਜਨਮ ਲਿਆ ਉਹਨਾਂ ਦੇ ਘਰੇ ਬੱਚੇ ਨੇ, ਵੀ ਲੱਗਦਾ ਵੀ ਦੁਬਾਰੇ ਸਿੱਧੂ ਮੂਸੇਵਾਲਾ ਆ ਗਿਆ?
ਹਾਂ ਜੀ, ਬਹੁਤ ਖੁਸ਼ੀ ਹੋਈ ਆ। ਤਾਂ ਮੈਨੂੰ ਪਤਾ ਹੀ ਥੋੜਾ ਜਿਹਾ ਲੇਟ ਲੱਗਿਆ, ਨਹੀਂ ਤਾਂ ਇਕੱਲੇ ਆਪਾਂ ਪ੍ਰੋਗਰਾਮ ਕਰਦੇ। ਫਿਰ ਇਹਨੂੰ ਮੈਂ 10 11 ਵਜੇ ਫੋਨ ਦੇਖਿਆ, ਮੇਰੇ ਕੋਲ ਹੈ ਨਹੀਂ ਤਾਂ ਮੈਂ ਰੱਖਦਾ ਨਹੀਂ ਇੰਨੇ ਟਾਈਮ ਫੋਨ ਕੋਲ। ਤੇ ਫਿਰ ਅਸੀਂ ਯਾਰ ਦੋਸਤ ਮਿੱਤਰ ਇਕੱਠੇ ਕਰੇ, ਸਲਾਹ ਕਰੀ, ਕੋਈ ਇਕੱਲਾ ਬੰਦਾ ਕੋਈ ਨਹੀਂ ਕੁਝ ਕਰ ਸਕਦਾ, ਗੈਲ ਸਹਿਯੋਗ ਹੁੰਦਾ ਹੈ, ਕੁਝ ਸੇਵਾਦਾਰਾਂ ਦਾ ਵੀ ਸਹਿਯੋਗ ਜ਼ਰੂਰੀ ਹੈ। ਇਸੇ ਕਰਕੇ ਫਿਰ ਉਹਨਾਂ ਨੇ ਤਾਂ ਅਸੀਂ ਸਵੇਰੇ ਅੱਜ 11:15 ਵਜੇ ਦਾ ਪ੍ਰੋਗਰਾਮ ਅਰਦਾਸ ਬੇਨਤੀ ਬਾਬਾ ਜੀ ਤੇ ਕਰਾ ਕੇ ਤਾਂ ਸ਼ੁਰੂ ਕਰਿਆ ਜੀ।
ਇਹ ਲੰਗਰ ਕਦੋਂ ਤੱਕ ਚੱਲੂਗਾ ਜੀ ਇਹ?
ਇਹ ਵਾਹਿਗੁਰੂ ਦੀ ਇੱਛਾ ਜੀ, ਜਿੰਨਾ ਤੱਕ ਚਲਾਊਗਾ ਉਨਾ ਤੱਕ ਚਲਾਵਾਂਗੇ, ਸਾਡੀ ਕੋਈ ਉਹ ਨਹੀਂ, ਉਹ ਤਾਂ ਉਹਦੀ ਮੌਜ ਹੈ ਜੀ।
ਔਰ ਫਿਰ ਉੱਥੇ ਜਾਣ ਦੀ ਵੀ ਇੱਛਾ ਹੈ, ਹਵੇਲੀ 'ਚ ਜਾਓਗੇ ਵਧਾਈਆਂ ਦੇਣ?
ਹਾਂ ਜੀ, ਜਾਵਾਂਗੇ, ਸਬੱਬ ਬਣੂਗਾ। ਹਲ ਮੈਂ ਫਿਲਹਾਲ ਇਕੱਲਾ ਬੰਦਾ, ਕਈ ਵਾਰੀ ਟਾਈਮ ਕੱਢਣਾ ਬਹੁਤ ਔਖਾ ਜੀ। ਹਲ ਵੈਸੇ ਹੀ ਉੱਥੇ ਬਹੁਤ ਭੀੜ ਹੋਣੀ ਹੈ, ਵਿਹਲੇ ਟਾਈਮ ਜਾਏਂਗੇ ਜ਼ਰੂਰ, ਜਦੋਂ ਟਾਈਮ ਲੱਗਿਆ ਜ਼ਰੂਰ ਜਾਏਂਗੇ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਸੁਣ ਕੇ ਬਹੁਤ ਖੁਸ਼ੀ ਹੋਈ ਜੀ ਵੀ ਸਿੱਧੂ ਵਾਪਸ ਆ ਗਿਆ ਜੀ ਸਾਡਾ। ਜਦ ਬੜਾ ਹੋਊਗਾ ਹੌਲੀ ਹੌਲੀ ਸਾਨੂੰ ਬਹੁਤ ਖੁਸ਼ੀ ਹੋਊ, ਜਦ ਗਾਣੇ ਕੱਢੂ। ਅਸੀਂ ਪਿਛਲੇ ਸਾਲ ਵੀ ਯਾਦਗਾਰੀ।
ਲੱਗਦਾ ਵੀ ਉਹ ਵੀ ਸਿੰਗਰੇ ਬਣੂਗਾ ਹੁਣ?
ਹਾਂਜੀ, ਲੱਗਦਾ ਜੀ ਸਾਨੂੰ ਬਹੁਤ ਜੀ ਸਿੰਗਰ ਬਣੂਗਾ। ਨਾਲੇ ਅਸੀਂ ਪਿਛਲੇ ਸਾਲ ਵੀ ਲਾਏ ਤੀ ਜੀ ਸਿੱਧੂ ਯਾਦਗਾਰੀ ਚ ਲੰਗਰ, ਅੱਜ ਵੀ ਲਾਏ ਜੀ ਖੁਸ਼ੀਆਂ ਦੇ ਵੇਲੇ। ਬਾਕੀ ਸਾਨੂੰ ਬਹੁਤ ਖੁਸ਼ੀ ਹੋਈ ਜੀ।
ਗਾਣਾ ਸੁਣਾ ਦਿਓ ਕੋਈ ਸਿੱਧੂ ਮੂਸੇ ਵਾਲੇ ਦਾ ਆਉਂਦਾ?
ਗਾਣਾ ਤਾਂ ਜੀ ਇਹ ਯਾਦ ਨਹੀਂ ਹੈਗਾ ਜੀ।
ਯਾਰ ਦੇਖ ਸਕਦੇ ਹੋ ਨਾ ਤੁਸੀਂ, ਰੇੜੀ ਬਾਈ ਨੇ ਤਿਆਰ ਕਰਾਈ ਹੋਈ ਹੈ। ਸਿੱਧੂ ਮੂਸੇ ਵਾਲੇ ਦੇ ਬਹੁਤ ਫੈਨ ਨੇ ਬਾਈ, ਕਹਿੰਦੇ ਮਿਲ ਤਾਂ ਹੋਇਆ ਨਹੀਂ, ਪਰ ਉਹਦੀ ਯਾਦ ਦੇ ਵਿੱਚ ਜਿਹੜਾ ਜਦੋਂ ਚਲਿਆ ਗਿਆ ਸੀ ਫਿਰ ਫੋਟੋਆਂ ਲਗਾ ਕੇ ਰੇੜੀ ਉੱਤੇ ਜੂਸ ਦੀ ਰੇੜੀ ਇੱਕ ਤਿਆਰ ਕੀਤੀ ਹੈ। ਜੂਸ ਦਾ ਕੰਮ ਹੈ ਤੇ ਬਾਈਆਂ ਦਾ। ਤੇ ਬਾਈ ਹੋਰ ਤੁਹਾਡਾ ਕਾਹਦਾ ਕੰਮ ਹੈ ਜੀ?
ਮੈਂ ਖੇਤੀਬਾੜੀ।
ਅੱਛਾ, ਤੇ ਪਟਵਾਰੀ ਦੇ ਤੁਸੀਂ ਇੱਧਰ ਦਿਖਾਓ ਫੋਟੋਆਂ।
ਹਾਂ ਜੀ।
ਤੇ ਬਾਈ ਪਟਵਾਰੀ ਨੇ ਜੀ, ਪਟਵਾਰੀ
ਪਟਵਾਰੀ ਨੂੰ ਮੁੰਡੇ ਦਾ ਨਾਮ ਰੱਖਿਆ ਬਾਈ ਪਟਵਾਰੀ ਸ਼ੌਂਕ 'ਚ।
ਅੱਛਾ ਜੀ, ਮੈਂ ਪਟਵਾਰੀ ਸ਼ੌਂਕ 'ਚ ਰੱਖਿਆ ਹੋਇਆ।
ਹਾਂ ਜੀ, ਹਾਂ ਜੀ, ਹਾਂਜੀ।
Okay okay.
ਤੇ ਜੋ ਮੰਨ ਲਾ ਮੂੰਹ ਤੋਂ ਆ ਗਏ, ਪਿੰਡ 'ਚ ਵੀ ਕਾਫੀ ਬੰਦੇ ਦੇ ਨਾਂ ਆਪਾਂ ਨੇ ਹੀ ਰੱਖੇ ਹੋਏ ਨੇ ਜੀ। ਜਿਹਦਾ ਕਰੈਕਟਰ ਜਿਹੋ ਜਿਹਾ ਕਰਦਾ ਉਹ ਜਿਹਾ ਉਹਦੇ ਹਿਸਾਬ ਨਾਲ ਨਾਂ ਰੱਖ ਦਈਦਾ।
ਪਟਵਾਰੀ ਕਿਉਂ ਰੱਖਿਆ ਨਾ ਮੁੰਡੇ ਦਾ?
ਬਸ ਸਾਡੀ ਲਾਈਨ 'ਚ ਤਾਂ ਪਟਵਾਰੀ ਜ਼ਿਮੀਂਦਾਰਾਂ ਦੀ ਜ਼ਿਆਦਾ ਮਹੱਤਵਪੂਰਨ ਰੱਖਦੇ ਨੇ।
ਅੱਛਾ ਜੀ।
ਇਹਨਾਂ ਨੇ ਘੁੱਗੀ ਗਲਤ ਮਾਰ ਦੇਣੀ, ਇਹਨੇ ਠੀਕ ਕਰ ਦੇਣੀ ਹੈ। ਇਹਦੇ ਕਰਕੇ ਪਟਵਾਰੀ ਕੁਝ ਰੱਖਣੇ ਨੇ ਆਪਾਂ ਨੇ, ਇਹਦੇ ਕਰਕੇ ਪਟਵਾਰੀ ਓ ਰੱਖਿਆ।
ਤੇ ਬਾਈਆਂ ਨੇ ਫੋਟੋ ਵੀ ਲਗਾਈ ਹੋਈ ਹੈ ਸਿੱਧੂ ਮੂਸੇ ਵਾਲੇ ਦੀ ਤੇ ਮਾਤਾ ਪਿਤਾ ਦੀ 295 ਲਿਖਿਆ ਹੋਇਆ। ਤੇ ਬਾਈ ਗੱਲਬਾਤ ਕਰਦੇ ਆ। ਬਾਈ ਕੀ ਕਹਿਣਾ ਚਾਹੁੰਦੇ ਹੋ, ਸਿੱਧੂ ਮੂਸੇ ਵਾਲੇ ਦੇ ਘਰੇ ਖੁਸ਼ੀਆਂ ਆਈਆਂ ਦੁਬਾਰਾ?
ਬਹੁਤ ਵਧੀਆ ਹੋਇਆ ਜੀ, ਦੁਬਾਰਾ ਵਾਪਸ ਆ ਗਏ ਵੀਰ। ਹਾਂ।
ਲੱਗਦਾ ਦੁਬਾਰੇ ਵਾਪਸ ਆ ਗਿਆ?
ਹੈ। ਹਾਂ ਜੀ, ਹਾਂ, ਵਾਪਸ ਆ ਗਏ, ਦੁਬਾਰਾ ਤੇ ਆ ਗਏ।
ਲੱਗਦਾ ਦੁਬਾਰੇ ਵਾਪਸ ਆ ਗਿਆ।
ਹਾਂ ਜੀ। ਬਾਕੀ ਹੁਣ ਦੇਖੋ ਜੀ ਪਰਮਾਤਮਾ ਜੀ, ਲੱਗਦਾ ਤਾਂ ਹੈਗਾ ਵੀ ਉਹੀ ਆ ਗਏ ਹੁਣ 15,
ਵੀ ਲੱਗਦਾ ਵੀ ਉਹ ਵੀ ਹੁਣ ਸਿੰਗਰੇ ਬਣੂਗਾ।
ਕੀ ਕਹਿ ਸਕਦੇ ਜੀ, 15 ਕੁ ਸਾਲ ਤੱਕ ਪਤਾ ਲੱਗੂਗਾ ਜੀ। ਚਲੋ ਆ ਗਏ ਜੀ, ਚਲੋ ਫਿਰ ਵੀ ਜੜ ਬੁਨਿਆਦ ਲੱਗ ਗਈ ਉਹਨਾਂ ਦੀ, ਚੰਗਾ ਹੀ ਹੋਇਆ ਜੀ।
ਹਾਂ,
ਹਾਂ ਜੀ।
ਚਲੋ ਮੁੰਡਾ ਦਿੱਤਾ ਰੱਬ ਨੇ, ਰੱਬ ਨੇ ਮੁੰਡੇ ਦਾਤ ਦਿੱਤੀ ਆ।
ਹਾਂ ਜੀ। ਹਾਂਜੀ ਹਾਂ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਇਹਦੇ ਬਾਰੇ? ਲੱਡੂ ਵੰਡ ਰਹੇ ਹੋ ਜੀ ਖੁਸ਼ੀ ਦੇ ਵਿੱਚ ਹੈ ਨਾ, ਸਿੱਧੂ ਮੂਸੇ ਵਾਲੇ ਦੇ ਘਰੇ ਛੋਟਾ ਭਰਾ ਹੈ ਸਿੱਧੂ ਮੂਸੇ ਵਾਲੇ ਦਾ।
ਹਾਂਜੀ ਬਾਈ ਜੀ, ਬਹੁਤ ਵਧੀਆ ਹੋਇਆ ਜੀ। ਬਾਕੀ ਉਹਨਾਂ ਨੂੰ ਮੁਬਾਰਕਾਂ ਨੇ ਸਾਡੇ ਵੱਲੋਂ।
ਮਤਲਬ punjab ਵਿੱਚ ਪੂਰੀ ਖੁਸ਼ੀ, ਪੂਰੇ ਵਰਲਡ ਵਿੱਚ ਖੁਸ਼ੀ ਮਨਾ ਰਹੀ ਹੈ, punjab ਦੇ ਲੋਕ ਤਾਂ ਲੰਗਰ ਲਗਾ ਰਹੇ ਨੇ।
ਹਾਂਜੀ ਹਾਂਜੀ ਬਾਈ ਜੀ, ਹਾਂਜੀ। ਸਾਨੂੰ ਚਰਨ ਕੌਰ ਨੂੰ ਵਧਾਈਆਂ ਨੇ ਜੀ ਬਹੁਤ ਬਹੁਤ।
ਤੁਸੀਂ ਕਹਿਣਾ ਚਾਹੁੰਦੇ ਹੋ ਕੁਛ?
ਬਲਕੌਰ ਸਿੰਘ ਨੂੰ ਜੀ ਵਧਾਈਆਂ ਨੇ।
ਤੁਸੀਂ ਜੀ?
ਬਸ ਆਪਾਂ ਤਾਂ ਇਹ ਕਹਿੰਦੇ ਵੀ ਪਰਮਾਤਮਾ ਨੇ ਬਹੁਤ ਵਧੀਆ ਸੁਣ ਲਈ ਜੀ, ਪਰਮਾਤਮਾ ਚੜ੍ਹਦੀ ਕਲਾ ਰੱਖੇ ਤੇ ਅੱਗੇ ਅੱਗੇ ਭਾਣਾ ਪਰਮਾਤਮਾ ਜੋ ਵੀ ਪਰਮਾਤਮਾ ਨੇ ਦੁਬਾਰੇ ਸਿਸਟਮ ਕਰਿਆ ਹੈ ਨੀ ਕਿ ਉਹਦੀ ਯਾਦ ਦੇ ਵਿੱਚ ਹੀ ਚੜ੍ਹਦੀ ਕਲਾ 'ਚ ਰਹੇ, ਨਾਂ ਰੋਸ਼ਨ ਹੋਏ। ਓਕੇ ਜੀ, ਬਸ ਵਧੀਆ।
ਹੋਰ ਕੀ ਲੱਗਦਾ ਜੀ, ਸਿੱਧੂ ਮੂਸੇ ਵਾਲਾ ਵਾਂਗ ਵੀ ਇਹ ਵੀ ਹੁਣ ਦੁਬਾਰਾ ਸਿੰਗਰ ਬਣੂਗਾ?
ਦੇਖੋ ਜੀ, ਚਾਂਸ ਤਾਂ ਫੁੱਲ ਨੇ ਜੀ, ਪਬਲਿਕ ਦਾ ਇੰਨਾ ਮਤਲਬ ਅਰਦਾਸਾਂ ਬੇਨਤੀਆਂ ਨੇ ਜੀ, ਹੈਗੀ ਹੈ, ਪਰਮਾਤਮਾ ਕਿਰਪਾ ਵੀ ਕਰੂਗਾ ਜੀ, ਹੋਊਗਾ। ਹਾਂ ਹਾਂਜੀ, ਕਿਸਮਤ ਉਹਦੇ ਨਾਲ ਹੈ ਜੀ।
ਬਾਕੀ ਕਿਸਮਤ ਆਉਂਦੀ ਹੈ ਨਾ ਵੀ ਕੀ ਬਣਨ ਲੱਗੇ ਉਹਨੇ।
ਤੇ ਬਾਕੀ ਮੈਨੂੰ ਹੈਗਾ ਜੀ ਕੁਝ ਪਰਸੈਂਟ ਵੀ ਕਰੂਗਾ ਜੀ ਕੁਝ ਖੜਕਾ ਦੜਕਾ। ਹਾਂਜੀ ਹਾਂ, ਕਰੂਗਾ। ਜੱਟ ਦਾ ਪੁੱਤ ਹੈ ਜੀ, ਅਣਖੀ ਹੈ, ਟਿੱਬਿਆਂ ਵਾਲਾ, ਟਿੱਬੇ ਦਾ ਫਿਰ ਲਾ ਲਾਤ ਮਾਰੇ ਉੱਥੇ ਥੋੜੇ ਇੱਕ ਜੇ ਉਹਨੂੰ 31 PB 31 ਵਾਲੇ ਕੁਝ ਬਣਾ ਦਿੰਦੇ ਨਾ, ਤਾਂ ਉਹ ਅੱਜ ਦੁਨੀਆ ਨੂੰ ਦੱਸ ਕੇ ਜਾਂਦਾ ਕਿ ਮੈਂ ਕੀ ਚੀਜ਼ ਹੈ। ਆਉਣ ਵਾਲੀ ਪੀੜ੍ਹੀ ਐਜੂਕੇਟਰ ਰਹੂਗੀ ਜੇ ਗੀਤਾਂ ਵਿੱਚ ਰਿਹਾ ਸੱਚ ਬੋਲਦਾ। ਉਹ ਹਕੀਕਤ ਬਣਨੀ ਤੀ ਉਹ, ਤੇ ਕਿ ਉਹ ਪ੍ਰਮਾਤਮਾ ਨੇ ਮੰਨਿਆ ਨਹੀਂ, ਸਾਹ ਉਹਨੇ ਕਿਤੇ ਜੋ ਵੀ। ਹਾਂ, ਪਰ ਦੁਖੀ ਬਹੁਤ ਹੈ। ਚਲੋ ਖੁਸ਼ੀ ਹੁਣ ਆਈ ਹੈ, ਪਰਮਾਤਮਾ ਚੜ੍ਹਦੀ ਕਲਾ ਰੱਖੇ ਜੀ। ਹਾਂ।
ਤੇ ਬਾਬਾ ਜੀ ਤੁਸੀਂ ਸਿੱਧੂ ਮੂਸੇ ਵਾਲੇ ਨੂੰ ਜਾਣਦੇ ਹੋ ਜੀ? ਬੋਲਣਾ ਚਾਹੁੰਦੇ ਕੁਛ?
ਤੇ ਹੁਣ ਅਸੀਂ ਗੱਲਬਾਤ ਕੀਤੀ ਆ, ਬਾਈਆਂ ਨੇ ਲੰਗਰ ਲਗਾਇਆ ਗਿਆ ਹੈ ਤੇ ਬਾਈਆਂ ਦਾ ਪਟਵਾਰੀ ਬਾਈ ਪਟਵਾਰੀ ਦਿਖਾਇਆ ਗਿਆ ਰੇਹੜੀ ਉੱਤੇ, ਤੇ ਜੂਸ ਦਾ ਕੰਮ ਹੈ ਤੇ ਨਾਲ ਘਲਾੜ ਦਾ ਕੰਮ ਹੈ ਤੇ ਲੰਗਰ ਲਗਾਇਆ ਗਿਆ ਚਾਹ ਪਾਣੀ ਦਾ, ਨਾਲ ਲੱਡੂ ਦਾ ਲੰਗਰ ਹੈ। ਤੇ ਸਿੱਧੂ ਮੂਸੇ ਵਾਲੇ ਦੀ ਜਿਹੜੀ ਖੁਸ਼ੀ ਦੇ ਯਾਦ ਦੇ ਵਿੱਚ ਜਿਹੜਾ ਉਹਦੇ ਛੋਟਾ ਭਾਈ ਹੈ ਘਰੇ ਉਹਨਾਂ ਦੇ ਬਾਪੂ ਬਲਕੌਰ ਸਿੰਘ ਦੇ ਬੱਚਾ ਹੋਇਆ, ਕੱਲ ਹੀ ਬੱਚਾ ਹੋਇਆ ਤੇ ਮੁੰਡੇ ਦੀ ਦਾਤ ਦਿੱਤੀ ਹੈ ਪ੍ਰਮਾਤਮਾ ਨੇ ਤੇ ਬਾਈਆਂ ਨੇ ਲੰਗਰ ਲਗਾਇਆ। ਬਾਕੀ punjab ਦੇ ਵਿੱਚ ਵੀ ਖੁਸ਼ੀਆਂ ਮਨਾਈਆਂ ਜਾ ਰਹੀਆਂ। punjab ਦੇ ਜਿਹੜੇ ਫੈਨ, ਚਾਹੁਣੇ ਵਾਲੇ ਫੈਨ ਨੇ, ਬਹੁਤ ਖੁਸ਼ ਨੇ, ਭੰਗੜੇ ਪੈ ਰਹੇ ਨੇ ਹਵੇਲੀ ਦੇ ਵਿੱਚ। ਤੇ ਮੇਰੇ ਨਾਲ ਕੈਮਰਾਮੈਨ ਸੀਐਮ, ਮੈਂ ਮਨਿੰਦਰ ਸਿੰਘ, ਧੰਨਵਾਦ।